ਕਾਪਰ, ਤੁਸੀਂ ਗਿਣ ਨਹੀਂ ਸਕਦੇ। ਤੁਹਾਡੇ ਕੋਲੇ ਜਿਹੜੀ ਨਾ ਮੈਂ ਫੋਟੋ ਵਿਖਾਊਂਗਾ, ਲੈਬੋਰਟਰੀ ਤੋਂ ਚੈੱਕ ਕਰਵਾਈਆਂ, ਔਰ ਜਿਹੜੇ ਵਾਕਈ ਉਹਦੇ ਵਿੱਚ ਇੰਨੇ ਤੱਤ ਹੈ, ਸਿਰ ਦੁਖਦਾ, ਬਲੱਡ ਪ੍ਰੈਸ਼ਰ, ਸ਼ੂਗਰ, ਅਧਰੰਗ, ਬੀਪੀ ਅਟੈਕ, ਬਲੱਡ ਕੈਂਸਰ ਤੱਕ ਕੱਲੇ ਫੀਮ ਨਾਲ ਤੇ ਇਹਦੇ ਬੀਜ ਨਾਲ ਠੀਕ ਹੁੰਦੀ ਹੈ ਜੀ। ਇਹ ਡਾਕਟਰ ਟਾਈਗਰ ਦੀਆਂ ਗੱਲਾਂ ਮੈਂ ਆਪਦੇ ਜ਼ਬਾਨੀ ਨਹੀਂ ਕਰਦਾ। ਫਿਰ ਸੋਚੋ ਤੁਸੀਂ ਵੀ ਇਹਨੂੰ ਚਿੱਟੇ, ਗੋਲੀਆਂ, ਟੀਕੇ, ਮਾਰੂ ਨਸ਼ੇ ਦੇ ਬਰਾਬਰ ਰੱਖਣਾ, ਇਹਦੇ ਮਗਰ ਫਿਰ ਚਾਲ ਕਿਹਦੀ ਹੈ? ਉਹ ਚਾਲ WHO the, world health organisation, ਜਿਹੜਾ ਦੁਨੀਆ ਦੇ ਦਵਾਈਆਂ ਦਾ ਵਪਾਰ ਕਰਦਾ ਹੈ, ਅਸੀਂ ਮਾਫੀਆ ਕਹਿੰਦੇ ਹਾਂ। ਉਹਨੇ ਵੇਖ ਲਿਆ ਕਿ ਪੰਜਾਬੀਆਂ ਨੂੰ ਦਿੱਤਾ ਤਾਂ ਸੀਗਾ ਨਸ਼ਾ, ਸਾਡੇ ਚੱਲਦੀ ਰਹੀ ਖੇਤੀ ਜੀ। ਸੋ ਸ਼ਾਇਦ ਪੁਰਾਣੇ ਲੋਕਾਂ ਨੂੰ ਪਤਾ ਹੋਵੇ ਤਾਂ ਅਸੀਂ ਇਹਦੀ ਗੱਲ ਕਰਦੇ ਹਾਂ। ਆਪਣੇ ਪੰਜਾਬ 'ਚ ਠੇਕੇ ਵੀ ਰਹੇ ਹੈ, ਖੇਤੀ ਵੀ ਰਹੀ ਹੈ। ਸਰਦਾਰਾ ਸਿੰਘ ਜੌਹਲ ਸਾਡੇ, ਜਿਨ੍ਹਾਂ ਨੇ ਚੀਨ ਦੀ ਖੇਤੀ ਨੂੰ ਪੂਰੀ ਦੁਨੀਆ ਤੇ ਡਿਵੈਲਪ ਕਰਤਾ ਸੀ, ਉਸ ਸਰਦਾਰਾ ਸਿੰਘ ਜੌਹਲ ਨੇ ਸਾਡੇ ਨਾਲ ਕੰਮ ਕੀਤਾ ਤੇ ਉਹਨਾਂ ਨੇ ਦੱਸਿਆ, ਉਹ ਕਹਿੰਦੇ ਜਦੋਂ ਅਸੀਂ ਪਾਕਿਸਤਾਨ ਤੋਂ ਉੱਜੜ ਕੇ ਆਏ ਨਾ ਤੇ।